ਪੰਜਾਬ ਪੁਲਿਸ ਨੇ ਫਾਜ਼ਿਲਕਾ ਵਿੱਚ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕਰਦਿਆਂ ਨਸ਼ੇ ਦੇ ਕਾਰੋਬਾਰ ਤੋਂ ਬਣਾਈ ਗਈ ਲੱਖਾਂ ਰੁਪਏ ਦੀ ਪ੍ਰਾਪਰਟੀ ਫਰੀਜ਼ ਕਰ ਦਿੱਤੀ ਹੈ। ਫਾਜ਼ਿਲਕਾ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਆਪ ਮੌਕੇ ਤੇ ਪਹੁੰਚ ਕੇ ਇਸ ਕਾਰਵਾਈ ਦੀ ਨਜ਼ਰਸਾਨੀ ਕੀਤੀ। ਅਬੋਹਰ ਦੇ ਇੱਕ ਥਾਣੇ ਵਿੱਚ ਸਾਲ ਵੀਹ ਸੌ ਬਾਈ ਵਿੱਚ ਪਿੰਡ ਉੜਿਆਨਾ ਵਿੱਚ ਦੋਸ਼ੀ ਮਹਿਲ ਸਿੰਘ ਪੁੱਤਰ ਬੂਟਾ ਸਿੰਘ ਦੀ ਜਾਇਦਾਦ ਨੂੰ ਅਟੈਚ ਕਰਕੇ ਉਸ ਦੇ ਘਰ ਦੇ ਬਾਹਰ ਇਸ ਸੰਬੰਧੀ ਪੋਸਟਰ ਚਿਪਕਾਏ ਗਏ। ਇਸ ਵਿੱਚ ਤਕਰੀਬਨ ਤੇਈ ਮਰਲੇ ਤੇ ਸੱਤ ਕਨਾਲ ਦੀਆਂ ਜ਼ਮੀਨਾਂ, ਇੱਕ ਲਗਜ਼ਰੀ ਕਾਰ ਸਮੇਤ ਦਸ ਕਨਾਲ ਪੰਦਰਾਂ ਮਰਲੇ ਦੀ ਜ਼ਮੀਨ ਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਨਾਮ ਤੇ ਖਰੀਦੀ ਗਈ ਜਾਇਦਾਦ ਵੀ ਜ਼ਬਤ ਕਰਨ ਦੇ ਕੰਮ ਨੂੰ ਅੰਜਾਮ ਦਿੱਤਾ ਗਿਆ।
ਅੱਜ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਨ ਤੋਂ ਉਪਰੰਤ ਆਪਾਂ ਇੱਥੇ ਆਏ ਨੇ ਪਿੰਡ ਕੁੜਿਆਣਾ ਵਿੱਚ ਵਿਖੇ, ਜਿੱਥੇ ਇੱਕ ਨਸ਼ਾ ਤਸਕਰ ਬਾय ਦਾ ਨੇਮ ਆਫ ਮਹਿਲ ਸਿੰਘ, ਉਹਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਫਰੀਜ਼ ਕਰਨ ਦੇ ਸਾਡੇ ਕੋਲ ਆਰਡਰਸ ਨੇ ਬਾय ਦਾ ਕੰਪੀਟੈਂਟ ਅਥਾਰਟੀ।
ਜੀ। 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 ਜੀ।
ਤੇ ਇਹਦੀ ਜਿੰਨੀ ਵੀ ਪ੍ਰਾਪਰਟੀ ਇਹਨੇ ਡਰੱਗ ਟ੍ਰੇਡ ਕੇ ਥਰੂ ਜਾਂ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਇਹਨੇ ਅ, ਖੜੀ ਕੀਤੀ ਸੀ, ਉਹ ਸਾਰੀ ਕੀ ਸਾਰੀ ਹੀ ਪ੍ਰਾਪਰਟੀ ਜਿਹੜੀ ਹੈਗੀ ਉਹ ਫਰੀਜ਼ ਕਰ ਦੀ ਗਈ ਹੈ ਵਾਇਆ ਦਾ ਕੰਪੀਟੈਂਟ ਅਥਾਰਟੀ।
ਜੀ।